ਹਾਂਜੀ ਜਿਹੜੀ ਚੱਲ ਰਹੀ ਹੈ ਆਪਣੇ ਨਸ਼ਿਆਂ ਦੇ ਖਿਲਾਫ ਸਖਤੀ ਹੈ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਧਾਰੀਵਾਟਾਣੇ ਚ ਐਫਆਈਆ ਨੰਬਰ 37 ਤੇ ਐਫੇਮ 38 ਦਰਜ ਕੀਤੀ ਹੈ 37 ਨੰਬਰ ਸਾਡੇ ਕੋਲ ਸ਼ਰੀਪ ਸਿੰਘ ਤੇ ਇੱਕ ਸੁਖਦੇਵ ਬਿੱਲਾ ਜੀ ਉਹਨਾਂ ਨੂੰ ਆਫੀਨ ਦੇ ਸਮੇਤ ਕਾਬੂ ਕੀਤਾ ਉਸ ਤਰ੍ਹਾਂ 38 ਨੰਬਰ ਐਫਆਈਆਰ ਚ ਥੋਮਸ ਮਸੀ ਐਲਿਸ ਪੰਮਾ ਨੂੰ 7 ਗ੍ਰਾਮ ਹੀ ਰਿਹਾ ਨਾ ਤੇ ਉਹਨੂੰ ਅਰੈਸਟ ਕੀਤਾ ਤੇ ਐਫਆਈਆਰ ਦਰਜ ਕੀਤੀ ਹੈ ਹਾਂਜੀ ਇਹਦੇ ਤਹਿਤ ਅਸੀਂ ਸਭ ਤੋਂ ਪਹਿਲਾਂ ਤੇ ਆਇਡੈਂਟੀਫਾਈ ਕੀਤੇ ਸੀ ਕਿਹੜੇ ਬੰਦੇ ਜਿਹੜੇ ਆ ਨਸ਼ੇ ਦੇ ਪੈਡਲਰ ਨੇ ਜਾਂ ਸਪਲਾਈਅਰ ਨੇ ਉਹਨਾਂ ਨੂੰ ਕਰਨ ਤੋਂ ਬਾਅਦ ਉਹਨਾਂ ਤੇ ਅਸੀਂ ਬਕਾਇਦਾ ਆਪਣੇ ਰੇਡ ਵਗੈਰਾ ਸਰਸਿਸ ਲਾ ਕੇ ਕਿੱਥੋਂ ਲਿਉਂਦੇ ਕੀ ਕਰਦੇ ਆ ਤੇ ਉਹ ਪ੍ਰੋਪਰ ਕਰਕੇ ਵਰਕ ਤੇ ਫਿਰ ਉਹਨਾਂ ਨੂੰ ਆਪਾਂ ਜਿਹੜਾ ਵਾ ਉਹ ਹੁਣ ਤੱਕ ਕਰੀਬ 26 ਐਫਆਈਆਰ ਆਪਾਂ ਲੌਂਚ ਕੀਤੀਆਂ ਨੇ 35 ਦੇ ਕਰੀਬ ਜਿਹੜੇ ਦੋਸ਼ੀ ਅਰੈਸਟ ਕੀਤੇ ਨੇ ਇਸ ਇਸੇ ਮਹਿੰਦਰਾਣ ਇਸ ਤੋਂ ਇਲਾਵਾ ਜਿਹੜਾ ਆਪਾਂ ਮੀਟਿੰਗਸ ਜਿਹੜੀਆਂ ਨੇ ਉਹ ਸਾਡੀਆਂ ਚੱਲ ਰਹੀਆਂ ਨੇ ਤੇ ਜਿਹੜੇ ਪੈਡਲਰ ਨੇ ਜਿਹੜੇ ਜਿੰਦੇ ਸਾਡੇ ਰਹਿ ਵੀ ਗਏ ਨੇ ਇਹਨਾਂ ਤੇ ਵੀ ਸਾਡੇ ਰੈਗੂਲਰ ਦੀ ਜਿਹੜੇ ਆ ਉਹ ਅਸੀਂ ਉਹਨਾਂ ਦੇ ਕਰਕੇ ਰੇਡ ਵਗੈਰਾ ਵੀ ਕਰ ਰਹੇ ਆ ਤੇ ਉਹਨਾਂ ਨੂੰ ਜੋ ਵੀ ਫੜਨ ਦੀ ਜਿਹੜੀ ਸਾਡੀ ਪੂਰੀ ਚੱਲ ਰਹੀ ਹੈ ਕੋਸ਼ਿਸ਼। ਤੇ ਕਈ ਜਗ੍ਹਾ ਜਿੱਦਾਂ ਗਰਾਊਂਡਸ ਨੇ ਬੱਚੇ ਖੇਡਣਾਉਂਦੇ ਆ ਉਹਨਾਂ ਨਾਲ ਉਹ ਅਸੀਂ ਸਮਝਾ ਰਹੇ ਆ ਉਹਨਾਂ ਨਾਲ ਮੀਟਿੰਗਸ ਕਰ ਰਹੇ ਆ। ਇਸ ਤੋਂ ਇਲਾਵਾ ਹੋਰ ਵੀ ਪਬਲਿਕ ਅਵੇਅਰਨੈਸ ਮੀਟਿੰਗਸ ਵੀ ਚੱਲ ਰਹੀਆਂ ਨੇ ਤੇ ਹੁਣ ਅੱਜ ਹੀ ਜਿਹੜਾ ਵਾ ਅਸੀਂ ਦੋ ਜਿਹੜੇ ਉਹ ਇੱਥੇ ਨਾ ਐਡਮਿਟ ਕਰਾਈ ਨੇ ਉਹ ਮੁੰਡੇ ਸੀਗੇ ਉਹਨਾਂ ਨੂੰ ਅਜੇ ਛੁਰੀ ਸੀਗਾ ਪੀਂਦਾ ਉਹਨਾਂ ਨੂੰ ਅਸੀਂ ਇੱਥੇ ਗਵਰਨਮੈਂਟ ਜਿਹੜਾ ਰੀਹੈਬਿਲੀਸੇਸ਼ਨ ਸੈਂਟਰ ਚ ਦਾਖਲ ਕਰਾਇਆ ਸਾਡੇ ਕੋਲ ਜਦੋਂ ਵੀ ਕੋਈ ਪਹੁੰਚ ਕਰਦਾ ਜੋ ਵੀ ਅਸੀਂ ਮੈਕਸਿਮਮ ਹੈਲਪ ਜਿਹੜੀ ਆ ਉਹ ਵੀ ਪੁਲਿਸ ਦੇ ਨਾਲ ਤੇ ਜਿਹੜੀ ਅਸੀਂ ਕਰ ਸਕਦੇ ਉਹ ਵੀ ਕਰ ਰਹੇ ਹਾਂ ਸਾਡੇ ਦਾ ਕੋਈ ਸ਼ੱਕ ਨਹੀਂ ਪੈਂਦਾ ਤੇ ਤੁਰੰਤ ਜਿਹੜਾ ਉਹ ਆਪਣੇ ਪਿੰਡ ਵਿੱਚ ਜਾਂ ਮੋਤਬਰਾਨੂ ਜਾਂ ਸਾਡੇ ਤੱਕ ਸੰਪਰਕ ਕਰਨ ਤਾਂਗੇ ਜਿਹੜੀ ਇਨੀਸ਼ੀਅਲ ਸਟੇਜ ਆ ਉਸ ਤੇ ਜੇ ਆਪਾਂ ਉਹਨੂੰ ਦਾਖਲ ਕਰਵਾ ਕੇ ਜੇ ਉਸ ਦਾ ਪ੍ਰੋਪਰ ਟ੍ਰੀਟਮੈਂਟ ਹੋ ਜਾਏ ਤੇ ਉਹ ਤੋਂ ਜਿਹੜਾ ਉਹਦਾ ਬਚਾਅ ਹੋ ਸਕਦਾ ਹੈ ਮੈਸੇਜ ਤੇ ਹੀ ਆ ਜੀ ਜੇ ਕੋਈ ਉਹਨਾਂ ਨੂੰ ਲੱਗਦਾ ਪਹਿਲਾਂ ਵੀ ਸਾਡੇ ਜਿਹੜੇ ਨੰਬਰ ਐ ਐਲਪਲਾਈਨ ਹੈਗੇ ਆ ਜਾਂ ਸਾਡੇ ਵੀ ਨੰਬਰ ਆ ਅਸੀਂ ਜਿੱਥੇ ਮੀਟਿੰਗਸ ਜਾਂਦੇ ਆ ਆਪਣਾ ਨੰਬਰ ਸ਼ੇਅਰ ਕਰਨੇ ਆ ਵੀ ਉਹਨਾਂ ਦੀ ਜਿਹੜੀ ਹੈਗੀ ਆ ਉਹ ਸਾਨੂੰ ਫੀਡਬੈਕ ਵੀ ਆਉਂਦੀ ਆ ਵੀ ਉਹ ਸਾਡੇ ਇਦਾਂ ਜੀ ਇਦਾਂ ਫਿਰ ਆਪਾਂ ਉੱਤੇ ਪ੍ਰੋਪਰ ਉਹਦਾ ਕਰਦੇ ਵੀ ਉਹਨੂੰ ਵੈਰੀਫਾਈ ਵੀ ਕਰਨੇ ਆ ਤੇ ਇਹੀ ਆ ਕਿ ਸਾਨੂੰ ਸਾਡਾ ਸਹਿਯੋਗ ਕਰਨ ਤੇ ਆਪਾਂ ਕਿਉਂਕਿ ਜਿਹੜਾ ਹੈਗਾ ਵਾ ਨਸ਼ਿਆਂ ਵਾਲਾ ਕੋਡ ਜਾਵਾ ਇਹਨੂੰ ਜਿਹੜਾ ਵਾ ਇਹਨੂੰ ਖਤਮ ਕੀਤਾ ਜਾ ਸਕੇ